ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ Manjit singh GK ਅੱਜ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹਨ। ਇਸ ਦੌਰਾਨ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਿਆ ਅਤੇ ਕੀਰਤਨ ਵੀ ਸਰਵਣ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਵਕਾਲਤ ਕੀਤੀ ਹੈ ਅਤੇ ਕਿਹਾ ਹੈ ਕਿ ਅਕਾਲੀ ਦਲ ਨੂੰ ਪੁਰਾਣੇ ਲੀਡਰਾਂ ਦੀ ਨਾਰਾਜ਼ਗੀ ਦੂਰ ਕਰਨੀ ਚਾਹੀਦੀ ਹੈ। Manjit singh GK ਨੇ ਇਸ ਮੌਕੇ ਅਵਤਾਰ ਸਿੰਘ ਹਿੱਤ ਵੱਲੋਂ ਨਿਤਿਸ਼ ਕੁਮਾਰ ਦੀ ਤੁਲਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਕਰਨ ਦੇ ਮਾਮਲੇ ਦੀ ਵੀ ਨਿੰਦਾ ਕੀਤੀ ਹੈ।
ਗੱਲ ਇਹ ਹੈ ਕਿ ਮੈਂ ਗੁਰੂ ਅੱਗੇ ਨਤਮਸਤਕ ਹੋਣ ਆਇਆ। ਗੁਰੂ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਮੇਰੇ ਪਿਤਾ ਜਥੇਦਾਰ ਸੰਤੋਖ ਸਿੰਘ ਜੀ ਨੇ ਬਹੁਤ ਲੰਬਾ ਸਮਾਂ ਦਿੱਲੀ ਕਮੇਟੀ ਦੀ ਸੇਵਾ ਕੀਤੀ, ਸਕੂਲ ਕਾਲਜ ਖੋਲ੍ਹੇ, ਗੁਰਦੁਆਰੇ ਦੀ ਜਗ੍ਹਾ ਜ਼ਮੀਨਾਂ। ਇਕਾਸੀ 'ਚ ਉਹਨਾਂ ਨੂੰ ਅਸੈਸੀਨੇਟ ਕੀਤਾ ਜਾਂਦਾ, ਗੋਲੀ ਮਾਰ ਦਿੱਤੀ ਜਾਂਦੀ, ਔਰ ਉਹਦੇ ਬਾਅਦ ਪਰਿਵਾਰ ਨੇ, ਕੌਮ ਨੇ, ਸੰਗਤ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਇਕਾਸੀ ਤੋਂ ਲੈ ਕੇ ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਆ। ਬਹੁਤ ਵੱਡੀ ਸੇਵਾ ਮੈਂ ਸਮਝਦਾ ਮੇਰੇ ਪਰਿਵਾਰ ਤੋਂ ਗੁਰੂ ਨੇ ਲਈ ਹੈ। ਮੈਂ ਨਤਮਸਤਕ ਹੋਣ ਆਇਆ। ਜਿੱਥੋਂ ਤੱਕ ਤੁਸੀਂ ਐਫ ਆਈ ਆਰ ਦੀ ਗੱਲ ਕਰਦੇ ਹੋ, ਇਲਜ਼ਾਮਾਂ ਦੀ ਗੱਲ ਕਰਦੇ ਹੋ, ਕੋਈ ਬੰਦਾ ਜਦੋਂ ਕਿਸੇ ਦੇ ਇਲਜ਼ਾਮ ਲੱਗਣ ਉਹ ਆਪਣੀ ਕੁਰਸੀ ਨਹੀਂ ਛੱਡਦਾ। ਐਫ ਆਈ ਆਰ ਦਾ ਮਤਲਬ ਇਨਵੈਸਟੀਗੇਸ਼ਨ ਹੋਏਗੀ, ਇਹ ਕੋਈ ਵਰਡਿਕਟ ਨਹੀਂ ਗਾ। ਲੇਕਿਨ ਮੈਂ ਆਪਣੀ ਕੁਰਸੀ ਛੱਡੀ ਹੈ ਔਰ ਜਦ ਤੱਕ ਇਹ ਕਲੀਅਰ ਨਹੀਂ ਹੁੰਦਾ ਮੈਂ ਕੋਈ ਅਹੁਦਾ ਲੈਣ ਨੂੰ ਤਿਆਰ ਨਹੀਂ ਹਾਂ। ਦੂਜੀ ਗੱਲ, ਲੋਕਾਂ ਤੇ ਬੜੀਆਂ ਬੜੀਆਂ ਐਫ ਆਈ ਆਰ ਜੱਜਮੈਂਟ ਆ ਜਾਂਦੀ ਨੇ ਤਾਂ ਵੀ ਕਦੀ ਕੋਈ ਕਿਸੇ ਕੁਰਸੀ ਤੇ ਪਹੁੰਚਦਾ, ਪ੍ਰਧਾਨ ਮੰਤਰੀ ਤੋਂ ਲੈ ਕੇ ਤੇ ਥੱਲੇ ਤੱਕ। ਲੇਕਿਨ ਮੈਂ ਸਮਝਦਾ ਇਖਲਾਕੀ ਮੇਰਾ ਫਰਜ਼ ਬਣਦਾ ਸੀਗਾ ਕਿ ਅਸੀਂ ਸੰਗਤ ਦੀ ਸੇਵਾ ਕਰਦੇ ਪਏ ਹਾਂ ਔਰ ਅਗਰ ਗੁਰੂ ਦੀ ਬਖਸ਼ਿਸ਼ ਨਾਲ ਇਹ ਸਾਰਾ ਕੁਝ ਕਲੀਅਰ ਹੋਏਗਾ ਔਰ ਗੁਰੂ ਦੁਬਾਰਾ ਸੇਵਾ ਲੈਣਾ ਚਾਹੇਗਾ, ਜ਼ਰੂਰ ਕਰਾਂਗੇ ਅਸੀਂ।
ਇੱਕ ਸਰਨਾ ਭਰਾਵਾਂ ਵੱਲੋਂ ਤੁਹਾਡੇ ਲਈ ਤੁਹਾਡੇ ਖਿਲਾਫ ਜਿਹੜੀ ਆ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਵੀ ਕੀਤੀ ਗਈ ਹੈ ਜੀ।
ਦੇਖੋ, ਅਕਾਲ ਤਖਤ ਸੁਪਰੀਮ ਹੈ, ਜਿਸ ਨੂੰ ਵੀ ਬੁਲਾਵੇ ਉਹ ਜ਼ਰੂਰ ਉੱਥੇ ਸਿੱਖ ਨੂੰ ਹਾਜ਼ਰ ਹੋਣਾ ਪੈਂਦਾ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨਾਂ ਤੋਂ ਪਹਿਲੇ ਬਹੁਤ ਵੱਡੇ ਇਲਜ਼ਾਮ ਲਾਏ ਗਏ ਸੀਗੇ ਚੋਰੀਆਂ ਦੇ, ਕਰਪਸ਼ਨਾਂ ਦੇ, ਲੇਕਿਨ ਦਿੱਲੀ ਸੰਗਤ ਤੋਂ ਵੱਡੀ ਤਾਂ ਕੋਈ ਕਚਹਿਰੀ ਨਹੀਂ। ਦਿੱਲੀ 'ਚ ਛਿਆਲੀ ਸੀਟਾਂ ਸੀਗੀਆਂ, ਛਿਆਲੀ 'ਚੋਂ ਪੈਂਤੀ ਅਸੀਂ ਜਿੱਤ ਕੇ ਆਏ ਸੀਗੇ ਔਰ ਸਰਨਾ ਸਾਹਿਬ ਖੁਦ ਆਪਣੀ ਸੀਟ ਤੋਂ ਹਾਰੇ ਸੀਗੇ। ਮੈਂ ਸਮਝਦਾ ਇਲਜ਼ਾਮਾਂ ਨਾਲ ਕੋਈ ਚੀਜ਼ ਤੈਅ ਨਹੀਂ ਹੁੰਦੀ, ਤੈਅ ਉਦੋਂ ਹੁੰਦੀ ਹੈ ਜਦੋਂ ਕੋਈ ਵਰਡਿਕਟ ਆ ਜਾਵੇ। ਹਾਲੇ ਤਾਂ ਬਹੁਤ ਦੂਰ ਆ ਸਟੇਜ, ਗੁਰੂ ਮਿਹਰ ਕਰੇਗਾ, ਇਹ ਸਾਰੀ ਚੀਜ਼ਾਂ ਕਲੀਅਰ ਹੋਣਗੀਆਂ। ਇੱਕ ਸਾਜ਼ਿਸ਼ ਦੇ ਅਧੀਨ ਇਹ ਸਾਰਾ ਕੁਝ ਕੀਤਾ ਜਾ ਰਿਹਾ, ਸਾਜ਼ਿਸ਼ਾਂ ਦੇ ਪਰਦੇ ਫਾਸ਼ ਹੋਣਗੇ।
ਅਵਤਾਰ ਸਿੰਘ ਹਿੱਤ ਵੱਲੋਂ ਜਿਹੜਾ ਸੀਗਾ ਇੱਕ ਤੁਲਨਾ ਕੀਤੀ ਗਈ ਜੀ ਗੁਰੂ ਸਾਹਿਬਾਨ ਦੇ ਨਿਤਿਸ਼ ਕੁਮਾਰ ਨਾਲ।
ਮੈਂ ਸਮਝਦਾ ਕਿ ਇਹ ਜਿਹੜੀ ਜਥੇਦਾਰ ਅਵਤਾਰ ਸਿੰਘ ਹਿੱਤ ਨੇ ਕੀਤੀ ਹੈ, ਗਲਤ ਕੀਤੀ ਹੈ। ਕਈ ਸ਼ਬਦ ਐਸੇ ਨੇ ਜਿਹੜੇ ਗੁਰੂਆਂ ਵਾਸਤੇ ਪ੍ਰਮਾਣਿਤ ਨੇ, ਉਹਨੂੰ ਅਸੀਂ ਕਿਸੇ ਵਿਅਕਤੀ ਵਿਅਕਤੀ ਵਿਸ਼ੇਸ਼ ਲਈ ਨਹੀਂ ਕਰ ਸਕਦੇ। ਔਰ ਨਿਤੀਸ਼ ਕੁਮਾਰ ਨੇ ਬਹੁਤ ਚੰਗੇ ਕੰਮ ਕੀਤੇ ਨੇ, ਲੇਕਿਨ ਇਹ ਸ਼ਬਦ ਨਹੀਂ ਉਹਨਾਂ ਵਾਸਤੇ ਵਰਤੇ ਜਾ ਸਕਦੇ। ਅਕਾਲ ਤਖਤ ਸਾਹਿਬ ਨੇ ਤਲਬ ਕੀਤਾ ਹੈ ਜਥੇਦਾਰ ਅਵਤਾਰ ਸਿੰਘ ਹਿੱਤ ਨੂੰ, ਆਪਣਾ ਸਪਸ਼ਟੀਕਰਨ ਦੇਣਗੇ ਔਰ ਆਪਣੀ ਗਲਤੀ ਮੰਨਣੀ ਚਾਹੀਦੀ ਹੈ।
ਇੱਕ ਟਕਸਾਲੀ ਆਗੂਆਂ ਦਾ ਕਾਫੀ ਜਿਹੜਾ ਸੀਗਾ, ਉਹਨਾਂ ਨੇ ਆਪਣਾ ਇੱਕ ਗੱਠਜੋੜ ਬਣਾਉਣ ਦੀ ਤਿਆਰੀ ਕਰ ਰਹੇ ਨੇ। ਕਿਆ ਲੱਗਦਾ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਕੋਈ ਸੈਟਬੈਕ ਕਰ ਦੇ ਸਕਦੇ ਅਕਾਲੀ ਦਲ ਨੂੰ?
ਦੇਖੋ, ਮੈਂ ਸਮਝਦਾ ਕਿ ਅਕਾਲੀ ਦਲ ਦੇ ਉਹ ਪੁਰਾਣੇ ਲੀਡਰ ਰਹੇ ਨੇ ਔਰ ਅਕਾਲੀ ਦਲ ਨੂੰ ਉਹਨਾਂ ਨਾਲ ਆਪਣੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਕਿਸੇ ਤਰੀਕੇ ਉਹਨਾਂ ਨੂੰ ਰਾਜੀ ਕਰਨਾ ਚਾਹੀਦਾ। ਔਰ ਨਹੀਂ ਤਾਂ ਹਿੰਦੁਸਤਾਨ ਦੇ ਵਿੱਚ ਹਰੇਕ ਦਾ ਰਾਈਟ ਹੈ, ਉਹਨਾਂ ਨੇ ਵੀ ਬਣਾਇਆ, ਉਹ ਵੀ ਆਪਣੀ ਜ਼ੋਰ ਅਜਮਾਇਸ਼ ਜ਼ਰੂਰ ਕਰਨਗੇ। ਪਰ ਮੈਂ ਸਮਝਦਾ ਵਾਂ ਕਿ ਇਹ ਟੂ ਅਰਲੀ ਹੈ ਉਹਨਾਂ ਵਾਸਤੇ, ਕਿਉਂਕਿ ਇੰਨੀ ਛੇਤੀ ਲੋਕਾਂ ਦੇ ਵਿੱਚ ਤੁਹਾਡੀ ਪਕੜ ਹੋਣੀ ਉਹ ਹੈ ਨਹੀਂ। ਹਾਂ, ਕੁਛ ਨਾ ਕੁਛ ਨੁਕਸਾਨ ਅਕਾਲੀ ਦਲ ਦਾ ਜ਼ਰੂਰ ਕਰਨ 'ਚ ਕਾਮਯਾਬ ਹੋਣਗੇ।
Bureau report, Punjab today.